ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਅੰਮ੍ਰਿਤਸਰ ਵਿਖੇ ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ ਦਾ ਉਦਘਾਟਨ ਕਰਨ ਪਹੁੰਚੇ ਨੇ। ਇਸ ਮੌਕੇ ਉਹਨਾਂ ਆਪਣੇ ਸੰਬੋਧਨ ਦੌਰਾਨ ਸੂਬਾ ਸਰਕਾਰ ਦੀਆਂ 3.5 ਸਾਲਾਂ ਦੀਆਂ ਉਪਲਬਧੀਆਂ ਸਾਂਝੀਆਂ ਕੀਤੀਆਂ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਤਾਂ ਮਾਨ ਨੇ ਦੱਸਿਆ ਕਿ ਹੁਣ ਕਿਸਾਨਾਂ ਨੂੰ ਦਿਨ ਦੇ ਵਿੱਚ ਹੀ ਬਿਜਲੀ ਮਿਲ ਰਹੀ ਹੈ ਤੇ 88% ਲੋਕਾਂ ਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ ਤੇ ਬਿਜਲੀ ਦੀ ਖਪਤ ਲੋਕ ਆਪਣੇ ਜ਼ਰੂਰਤ ਅਨੁਸਾਰ ਕਰ ਰਹੇ ਨੇ। ਉਹਨਾਂ ਅੱਗੇ ਕਿਹਾ ਕਿ ਨਹਿਰਾਂ ਦਾ ਪਾਣੀ ਖੇਤਾਂ ਅਤੇ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਜਿਸ ਦੇ ਨਾਲ ਸਿੰਚਾਈ ਦੀ ਸਹੂਲਤ ਵੀ ਬਿਹਤਰ ਹੋ ਗਈ ਹੈ। ਤਾਂ ਮਾਨ ਨੇ ਦਾਅਵਾ ਕੀਤਾ ਕਿ ਪਿਛਲੇ 3.5 ਸਾਲਾਂ ਵਿੱਚ 55,000 ਨੌਜਵਾਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਹੈ। ਉਹਨਾਂ ਅੱਗੇ ਕਿਹਾ ਕਿ ਲੋਕਾਂ ਲਈ ਸੜਕ ਸੁਰੱਖਿਆ ਫੋਰਸ ਤਾਇਨਾਤ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਬਚਾਇਆ ਜਾ ਸਕੇ। ਇਸ ਦੌਰਾਨ ਉਹਨਾਂ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ 56.36 ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵੀਆਂ ਸੜਕਾਂ ਬਣਾਈਆਂ ਜਾਣਗੀਆਂ, ਜੋ ਕਿ ਆਮ ਲੋਕਾਂ ਦੀ ਆਵਾਜਾਈ ਨੂੰ ਹੋਰ ਵੀ ਸੁਚੱਜਾ ਬਣਾਇਆ ਜਾਵੇਗਾ।
ਤੁਹਾਡੇ ਪਿੰਡਾਂ 'ਚ ਮਿਲੀਆਂ ਹੋਣੀਆਂ, ਤੁਹਾਡੇ ਪਿੰਡਾਂ 'ਚ ਵੀ ਕੋਈ ਨਾ ਕੋਈ ਨੌਕਰੀ ਮਿਲੀ ਹੋਣੀ, ਕਿਸੇ ਦੇ ਪੁੱਤ ਨੂੰ, ਕਿਸੇ ਦੇ ਭਤੀਜੇ ਨੂੰ, ਕਿਸੇ ਦੀ ਬੇਟੀ ਨੂੰ। ਕੋਈ ਹੱਥ ਖੜਾ ਕਰਕੇ ਕਹਿ ਦੇ ਪੰਜਾਬ 'ਚੋਂ ਕਿ 1 ਰੁਪਈਆ ਲੱਗਿਆ ਹੋਵੇ ਜੀ। ਤੁਹਾਡੇ ਮਿਲੀ ਨੌਕਰੀ? ਤਿੰਨ ਨੌਕਰੀਆਂ ਮਿਲੀਆਂ ਘਰ 'ਚ, ਕੋਈ 1 ਰੁਪਈਆ ਤਾਂ ਨਹੀਂ ਲੱਗਿਆ, ਕੋਈ ਸਿਫਾਰਿਸ਼ ਕਿਸੇ ਦੀ ਲਾਉਣੀ ਪਈ? ਤਿੰਨ ਤਿੰਨ ਨੌਕਰੀਆਂ ਕਿ ਘਰ 'ਚ ਮਿਲੀਆਂ ਨੇ। ਇਦੋਂ ਪਹਿਲਾਂ ਕਦੇ ਸੋਚਿਆ ਸੀ ਇਦਾਂ? ਇਦੋਂ ਪਹਿਲਾਂ ਤਾਂ ਕਦੇ ਸੋਚ ਹੀ ਨਹੀਂ ਸਕਦੇ ਸੀ ਵੀ ਸਾਡੇ ਸਰਕਾਰੀ ਨੌਕਰੀ ਤਾਂ ਬਿਲਕੁਲ ਹੀ ਨਹੀਂ ਸੋਚ ਸਕਦੇ ਸੀ, ਉਹ ਤਾਂ ਸੁਪਨਾ ਹੀ ਹੋ ਗਈ ਸੀ। ਮਤਲਬ ਪੰਜਾਬ ਦੇ ਵਿੱਚ ਆਉਣ ਸਾਰ ਸਭ ਤੋਂ ਪਹਿਲਾਂ ਅਸੀਂ ਕੰਮ ਕੀਤਾ ਐਮਐਲਏ ਦੀਆਂ ਪੈਨਸ਼ਨਾਂ। ਇੱਕ ਵਾਰੀ ਤੁਸੀਂ ਐਮਐਲਏ ਬਣ ਗਏ, ਪਹਿਲੀ ਵਾਰ ਤੁਹਾਨੂੰ 75,000 ਰੁਪਇਆ ਪੈਨਸ਼ਨ ਮਿਲੂਗੀ ਜੀ ਮਹੀਨੇ ਦੀ। ਜੇ ਦੂਜੀ ਵਾਰੀ ਬਣ ਗਏ, 60,000 ਰੁਪਏ ਚ ਹੋਰ ਵਧਾ ਲਓ ਜੀ। ਤੀਜੀ ਵਾਰੀ ਬਣ ਗਏ, 60 ਹੋਰ ਵਧਾਈ ਚੱਲੋ ਜੀ। ਕਈ ਜਣੇ ਇਦਾਂ ਦੇ ਸੀਗੇ, ਪੰਜ ਪੰਜ ਵਾਰੀ ਬਣ ਗਏ, ਛੇਵੀਂ ਵਾਰੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਹਾਰ ਗਏ। ਪਰ ਲਾਓ 75 ਪਲੱਸ 4, 2,40,000 ਤੇ 75 ਲਾ ਲਓ ਜੀ, ਮਤਲਬ 3.25 ਲੱਖ ਪੈਨਸ਼ਨ ਮਿਲੂਗੀ ਜੀ ਕੱਲੀ। ਕਈ ਸੱਤ ਸੱਤ ਵਾਲੇ ਵੀ ਸੀਗੇ, ਕਈਆਂ ਨੂੰ ਹਾਰਨ 'ਚ ਫਾਇਦਾ ਸੀ ਕਿਉਂਕਿ ਤਨਖਾਹ ਘੱਟ ਹੈ, ਜੇ ਤਨਖਾਹ ਰਹੂਗੀ ਓਨਾ ਚਿਰ ਪੈਨਸ਼ਨ ਨਹੀਂ ਮਿਲਦੀ ਨਾ, ਜੇ ਹਾਰ ਜਾਓਗੇ ਵੱਧ ਮਿਲਦੇ। ਸਭ ਤੋਂ ਪਹਿਲਾਂ ਤਾਂ ਉਹ ਬੰਦ ਕੀਤੀ ਕਿ ਭਾਈ ਇੰਨਿਆਂ 'ਚ ਤਾਂ ਪਤਾ ਨਹੀਂ ਕਿੰਨੇ ਮੁੰਡੇ ਕੰਮ ਕਰਨ ਨੂੰ ਤਿਆਰ ਨੇ, ਕਿੰਨੇ ਮੁੰਡੇ ਕੁੜੀਆਂ ਨੂੰ ਤਨਖਾਹ ਹੋ ਜੂਗੀ। ਇੱਕ ਵਾਰੀ ਲੈਣੀ ਹੈ, ਮੈਂ ਕਿਹਾ ਲਓ, ਨਹੀਂ ਮੈਂ ਇੱਕ ਤੇ ਵੀ ਕਾਟਾ ਫੇਰਨ ਲੱਗਿਆ।
ਕਿਉਂਕਿ ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਕਹਿੰਦੇ ਰਾਜ ਨਹੀਂ ਸੇਵਾ, ਸੇਵਾ ਕਰਨ ਦਾ ਮੌਕਾ ਦਿਓ। ਤੁਸੀਂ ਮੈਨੂੰ ਦੱਸੋ, ਸੇਵਾ ਦੀ ਪੈਨਸ਼ਨ ਹੁੰਦੀ ਹੈ? ਆ ਪਿੰਗਲਵਾੜੇ ਵਾਲੇ ਬੱਚੇ ਆ ਜਿਹੜੇ ਸੇਵਾ ਕਰਦੇ ਨੇ, ਇਹ ਕੋਈ ਪੈਨਸ਼ਨ ਲੈਂਦੇ ਆਪਾਂ ਤੋਂ? ਹਾਂ, ਕੋਈ ਦਾਨ ਕਰ ਦਿੰਦਾ, ਕੋਈ ਆਪਣੇ ਦਸਵੰਧ ਕੱਢ ਲੈਂਦਾ, ਉਹ ਅਲੱਗ ਗੱਲ। ਉਹ ਤਾਂ ਪੱਕਾ ਐ ਲੈਂਦੇ ਸੀਗੇ। ਅੱਛਾ, ਨਾਲ ਕੱਲਾ ਇਹ ਵੀ ਨਹੀਂ, ਇਲਾਜ ਵੀ ਫ੍ਰੀ ਸਾਰਾ। ਕੱਲਾ ਇਹ ਵੀ ਨਹੀਂ, ਗੱਡੀਆਂ ਤੇਲ ਵੀ। ਕੱਲਾ ਇਹ ਵੀ ਨਹੀਂ, ਦਿੱਲੀ, ਪੰਜਾਬ ਜਿੱਥੇ ਵੀ ਜਾਣਾ, ਚੰਡੀਗੜ੍ਹ, ਰਹਿائش ਵੀ ਫ੍ਰੀ ਹੈ, ਕਮਰੇ ਦੇ ਪੈਸੇ ਵੀ ਨਹੀਂ। ਬੜਾ ਯਾਰ ਪੰਗਾ ਪਾ ਲਿਆ ਜਿਤਾ ਕੇ ਇਹਨਾਂ ਨੂੰ, ਇਹ ਤਾਂ ਸਫੈਦ ਹਾਥੀ ਖੜੇ ਕਰ ਲਏ ਅਸੀਂ। ਸਭ ਤੋਂ ਪਹਿਲਾਂ ਤਾਂ ਉਹ ਕੀਤਾ ਜੀ। ਫਿਰ ਉਹ ਤੋਂ ਬਾਅਦ ਕਾਗਜ਼ ਕਢਾਏ। ਆ ਟੋਲ ਪਲਾਜ਼ੇ ਜਿਹੜੇ ਨੇ, ਇਹ ਦੱਸਿਓ ਕਰ ਕਿੰਨਾ ਕਿੰਨਾ ਚਿਰ ਹੋ ਗਿਆ? ਕੋਈ 1.5 ਸਾਲ ਤਾਂ ਹਾਂ ਚੱਲ ਗਿਆ ਜੀ। ਕਿਸੇ ਨੂੰ ਮਿਆਦ ਖਤਮ ਹੋਈ ਨੂੰ 2-2 ਸਾਲ ਹੋ ਗਏ। ਇਹ ਕਿਉਂ ਚੱਲੀ ਜਾਂਦੇ ਨੇ? ਬਸ ਜੀ ਕਿਸੇ ਨੇ ਪੁੱਛਿਆ ਨਹੀਂ, ਮੰਤਰੀ ਸਾਹਿਬ ਤੁਹਾਡਾ ਪਤਾ ਹੀ ਹੈ ਜੀ, ਉਧਰ ਗਿੱਟਮਿੱਟ ਹੈਗੀ ਸੀ ਜੀ। 17 ਟੋਲ ਪਲਾਜ਼ੇ ਬੰਦ ਕੀਤੇ ਆ, 64 ਲੱਖ ਰੁਪਈਆ ਰੋਜ਼ ਬਚਦਾ ਜੀ ਇੱਕ ਦਿਨ ਚ ਪੰਜਾਬੀਆਂ ਦਾ। 17 ਕੀਤੇ ਆ, 2-3 ਹਜੇ ਆਉਣ ਵਾਲੇ ਨੇ ਬਸ। ਲੁੱਟੀ ਜਾਓ, ਕਿਹੜਾ ਆਪਾਂ ਪੁੱਛਦੇ ਹਾਂ ਆਪਾਂ ਕਿਸੇ ਨੂੰ ਬਾਈ ਕਿੰਨਾ ਚਿਰ ਚੱਲੂਗਾ? ਨਾਲੇ ਪੈਸੇ ਵਧਾਈ ਜਾਂਦੇ ਆ, ਨਾਲੇ ਦਿਨ ਵਧਾਈ ਜਾਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ। ਫਿਰ ਅਫਸਰਾਂ ਨੂੰ ਬੁਲਾਇਆ, ਬਿਜਲੀ 600 ਯੂਨਿਟ ਦੇਣੀ ਹੈ, 2 ਮਹੀਨਿਆਂ ਦਾ ਬਾਅਦ ਬਿੱਲ ਆਉਂਦਾ 300-300 ਪਰ ਮੰਥ, ਯਾਨੀ ਕਿ 600 ਯੂਨਿਟ ਬਿਜਲੀ ਫ੍ਰੀ ਦੇਣੀ ਹੈ। ਔਰ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਉਹਦੇ ਕੋਲੇ ਪੀਲਾ ਕਾਰਡ ਚਾਹੀਦਾ ਹੈ, ਉਹਦੇ ਕੋਲੇ ਨੀਲਾ ਕਾਰਡ ਚਾਹੀਦਾ। ਜਿਹਨੇ 600 ਤੋਂ ਘੱਟ ਰੱਖ ਲਿਆ ਮੀਟਰ ਆਪਦਾ, ਉਹਨੂੰ ਬਿਜਲੀ ਫ੍ਰੀ ਆਊਗੀ। ਇਸ ਵਕਤ 87 ਤੋਂ 88% ਪੰਜਾਬ ਨੂੰ ਬਿਜਲੀ ਫ੍ਰੀ ਮਿਲਦੀ ਹੈ ਜੀ। ਫੇਰ ਅਗਲੇ ਦਿਨ ਕੀਤਾ ਵੀ ਆਹ ਖੇਤਾਂ ਵਾਲੀ ਕੱਢੋ ਕਰਾਂ, ਖੇਤਾਂ ਵਾਲੀ ਬਿਜਲੀ। ਪਹਿਲੀ ਗੱਲ ਤਾਂ ਦੁਨੀਆ ਭਰ ਦੇ ਦਫ਼ਤਰ, ਅਮਰੀਕਾ ਚੱਲ ਜਾਓ, ਕੈਨੇਡਾ ਚੱਲ ਜਾਓ, New Zealand, Holland, Belgium, France, Germany, Italy, ਜਿੱਥੇ ਮਰਜ਼ੀ ਚੱਲ ਜਾਓ ਦੁਨੀਆ 'ਚ, ਦਫ਼ਤਰ 9 ਤੋਂ 5 ਲੱਗਦੀ ਹੈ ਜੀ। ਆ ਕਿਸਾਨਾਂ ਵਾਲਾ ਦਫ਼ਤਰ ਪਤਾ ਨਹੀਂ ਰਾਤ ਨੂੰ 1:30 ਵਜੇ ਆਊ ਕਹਿੰਦੇ ਲਾਈਟ। ਉੱਥੇ ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਆ, 2 ਘੰਟੇ ਪਹਿਲਾਂ ਜਾ ਕੇ ਬਹਿ ਜਾਂਦੇ, ਮੱਛਰ ਖਾ ਜਾਂਦਾ। ਫਿਰ ਇਹ ਨਹੀਂ ਪੱਕਾ ਪਤਾ ਪੂਰੀ ਆਊਗੀ ਜਾਂ ਨਾ। ਮੈਂ ਕਿਹਾ ਵੀ ਦਿਨੇ ਬਿਜਲੀ ਦੇਣੀ ਹੈ 9 ਤੋਂ 5।
ਔਰ ਜੇ 9 ਤੋਂ 6 ਹੋਣੀ ਹੈ, 9 ਤੋਂ 6 ਵੀ ਦੇ ਦਿਓ, 10 ਘੰਟੇ 11 ਘੰਟੇ ਦੇ ਦਿਓ, ਕਿਉਂਕਿ ਮੈਨੂੰ ਪਤਾ ਮੈਂ ਖੇਤੀ ਕਰਦਾ ਆਇਆ। ਕੋਈ ਜਿਹੜਾ ਜ਼ਿਮੀਂਦਾਰ ਇੰਨਾ ਕਮਲਾ ਨਹੀਂ ਹੈਗਾ ਕਿ ਜੇ ਬਿਜਲੀ ਹੈਗੀ ਹੈ ਤੇ ਮੋਟਰ ਚਲਾਈ ਰੱਖੂਗਾ, ਆਪਣੀਆਂ ਵੱਟਾਂ ਤੋੜ ਲੂਗਾ। ਉਹ ਇੱਕ ਵਾਰੀ ਭਰ ਲੂਗਾ 11 ਘੰਟਿਆਂ 'ਚ, ਉਹ ਤੋਂ ਬਾਅਦ 2 ਦਿਨ ਤਾਂ ਚਲਾਉਂਦਾ ਹੀ ਨਹੀਂ ਉਹ, ਕਿਉਂਕਿ ਇੱਕ ਵਾਰੀ ਭਰ ਗਈ, ਤੀਜੇ ਦਿਨ ਚਲਾਊਗਾ। ਤੇ ਜੇ ਆਪਾਂ ਹਫ਼ਤੇ 'ਚ 4 ਵਾਰੀ ਬਿਜਲੀ ਦਿੱਤੀ, 44 ਘੰਟੇ ਨੇ, 11-11 ਘੰਟੇ, ਤੇ ਜੇ 8-8 ਘੰਟੇ ਟੁੱਟਵੀਂ ਦਿੱਤੀ ਤਾਂ 56 ਘੰਟੇ ਨੇ, ਤੇ ਨਾਲੇ ਤਾਂ 12 ਘੰਟੇ ਬਚਦੇ ਨੇ, ਤੇ ਨਾਲੇ ਉਹ ਬਿਜਲੀ ਬਚਦੀ ਹੈ, ਥੱਲੋਂ ਪਾਣੀ ਘੱਟ ਕੱਢਦਾ ਉਹ ਉਸ ਹਿਸਾਬ ਨਾਲ ਹੀ। ਨਹੀਂ ਤਾਂ ਰੋਜ਼ ਉਸੇ ਕਿਆਰੇ 'ਚ ਦੁਬਾਰੇ ਲਾਉਣਾ ਪੈਂਦਾ ਜਦੋਂ ਅੱਧਾ ਕਿਆਰਾ ਰਹਿ ਗਿਆ ਜੀ। ਦਿਨੇ ਬਿਜਲੀ ਕੀਤੀ ਜੀ, ਆਉਂਦੀ ਹੈ ਨਾ ਦਿਨੇ ਬਿਜਲੀ। ਫੇਰ ਮੈਂ ਕਿਹਾ ਜੀ ਬਾਕੀ ਬਾਕੀ ਪੰਜਾਬ ਦੀਆਂ ਕੱਸੀਆਂ ਬਾਅਦ 'ਚ ਲੱਭਾਂਗੇ, ਪਹਿਲਾਂ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜੀ, 'ਚ ਮੈਂ ਨਹਾਉਂਦਾ ਹੁੰਦਾ ਸੀ ਜਦੋਂ ਮੱਝਾਂ ਮੁੱਝਾਂ ਲੈ ਕੇ ਜਾਂਦੇ ਚਾਰਨ, ਕੱਸੀਆਂ 'ਚ ਨਹਾਉਂਦੇ ਰਹੇ ਆ। ਮਾਵਾਂ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀਆਂ ਕਿੱਥੇ ਨੇ ਜੀ? ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ। ਮੈਂ ਕਿਹਾ ਲੱਭੋ ਫਿਰ। ਲੱਭੀਆਂ 700 ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ। ਜਿਸ ਵੇਲੇ ਸਰਕਾਰ ਸੰਭਾਲੀ ਸੀ 16 ਮਾਰਚ 2022 ਨੂੰ, 21% ਪਾਣੀ ਪੰਜਾਬ ਦੀਆਂ ਨਹਿਰਾਂ ਦਾ ਖੇਤਾਂ ਤੱਕ ਪਹੁੰਚਦਾ ਸੀ। ਅੱਜ 3 ਸਾਲਾਂ 'ਚ, 3.5 ਸਾਲਾਂ 'ਚ ਇਸ ਵਕਤ ਅਸੀਂ 70% ਦੇ ਨੇੜੇ ਲੱਗ ਗਏ ਜੀ। 70% ਪਾਣੀ ਸਾਡਾ ਨਹਿਰਾਂ ਦਾ ਜਾਂਦਾ ਜੀ। ਉਹਦੇ ਨਾਲ ਕੀ ਹੋਊਗਾ ਜੀ? ਉਹਦੇ ਨਾਲ ਬਿਜਲੀ ਘੱਟ ਫੁਕੂਗੀ, ਥੱਲੋਂ ਘੱਟ ਪਾਣੀ ਨਿਕਲੂਗਾ।